ਅਮਰੀਕਾ ਦੀ ਧਰਤੀ ਦੇ ਉੱਪਰ ਰਾਹੁਲ ਗਾਂਧੀ ਦੇ ਦਿੱਤੇ ਗਏ ਬਿਆਨ ਸਿੱਖਾਂ ਦੇ ਉੱਪਰ ਜੋ ਬਿਆਨ ਦਿੱਤੇ ਗਏ ਨੇ ਸਿੱਖਾਂ ਨੂੰ ਲੈ ਕੇ ਇਹ ਬਿਆਨ ਜਿਹੜਾ ਆ ਇਹ ਤੂਲ ਫਰਦਾ ਨਜ਼ਰ ਆ ਰਿਹਾ ਜਿਸ ਤੋਂ ਬਾਅਦ ਹੁਣ ਦੱਸਦੀ ਏ ਕਿ ਰਾਹੁਲ ਗਾਂਧੀ ਦੇ ਬਿਆਨ ਤੇ ਤਕਸ਼ੀ ਦੰਦਮਾ ਸਾਹਿਬ ਦੇ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਦੇ ਵੱਲੋਂ ਇੱਕ ਵੱਡਾ ਬਿਆਨ ਦਿੱਤਾ ਗਿਆ ਉਹਨਾਂ ਦੇ ਵੱਲੋਂ ਆਖਿਆ ਗਿਆ ਕਿ ਅਮਰੀਕਾ ਦੇ ਤਰਧ ਦੇ ਉੱਪਰ ਕਾਂਗਰਸ ਦੇ ਵੱਡੇ ਆਗੂ ਦੇ ਵੱਲੋਂ ਜੋ ਬਿਆਨ ਦਿੱਤੇ ਗਏ ਨੇ ਉਸ ਨੂੰ ਨਜ਼ਰਅੰਦਾਜ਼ ਨਹੀਂ ਕੀਤਾ ਜਾ ਸਕਦਾ ਤੇ ਉਸ ਨੂੰ ਨਾ ਹੀ ਰੱਦ ਕੀਤਾ ਜਾ ਸਕਦਾ ਇਸ ਦੇ ਨਾਲ ਹੀ ਉਹਨਾਂ ਨੇ 1947 ਤੋਂ ਬਾਅਦ ਦੇ ਇਤਿਹਾਸ ਬਾਰੇ ਵੀ ਜ਼ਿਕਰ ਕੀਤਾ ਤੇ ਕਿਸ ਤਰ੍ਹਾਂ ਇਸ ਬਿਆਨਬਾਜ਼ੀ ਜੋ ਰਾਹੁਲ ਗਾਂਧੀ ਦੇ ਵੱਲੋਂ ਕੀਤੀ ਗਈਏ ਉਸ ਦਾ ਕੀ ਖਾਮਿਆ ਜਾਂ ਭੁਗਤਣਾ ਪਵੇਗਾ ਕੀ ਹੋ ਸਕਦਾ ਹੈ ਜਾਂ ਕਿਸ ਵੱਲ ਰੁਖ ਕਰਦਾ ਹੈ ਬਿਆਨ ਗਿਆਨੀ ਹਰਪ੍ਰੀਤ ਸਿੰਘ ਜੀ ਦੇ ਵੱਲੋਂ ਤੁਸੀਂ ਆਪ ਹੀ ਸੁਣ ਲਵੋ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਪਿਛਲੇ ਦਿਨੀ ਅਮਰੀਕਾ ਦੀ ਧਰਤੀ ਦੇ ਉੱਤੇ ਜਿਹੜਾ ਕਾਂਗਰਸ ਪਾਰਟੀ ਦੇ ਇੱਕ ਵੱਡੇ ਨੇਤਾ ਵੱਲੋਂ ਬਿਆਨ ਦਿੱਤਾ ਹੈ ਭਾਰਤੀ ਅਮਰੀਕੀਆਂ ਦੇ ਵੱਡੇ ਇਕੱਠ ਨੂੰ ਸੰਬੋਧਨ ਹੁੰਦੇ ਆ ਕਿ ਪਾਰਦੇ ਵਿੱਚ ਕਟਗਿੰਤੀਆਂ ਖਾਸ ਤੌਰ ਤੇ ਉੱਤੇ ਉਹਨਾਂ ਇੱਕ ਸਿੱਖ ਵੱਲ ਇਸ਼ਾਰਾ ਕਰਦੇ ਆ ਕਿ ਆ ਸਿੱਖਾਂ ਦੇ ਧਾਰਮਿਕ ਹੱਕ ਹਕੂਕ ਜਾਂ ਸਮਾਜਿਕ ਹੱਕ ਹਕੂਕ ਜਾਂ ਪੋਲਿਟਿਕਲ ਅਧਿਕਾਰ ਸੁਰੱਖਿਅਤ ਨਹੀਂ ਹੈ ਇਹ ਬਿਆਨ ਅਨਗਾਲਿਆ ਨਹੀਂ ਕੀਤਾ ਜਾ ਸਕਦਾ ਨਾ ਇਹਨੂੰ ਰੱਦ ਕੀਤਾ ਜਾ ਸਕਦਾ ਭਾਰਤ ਦੇ ਵਿੱਚ ਸਿੱਖਾਂ ਦੇ ਧਾਰਮਿਕ ਹੱਕ ਹਕੂਕ ਰਾਸੀ ਸਮਾਜਿਕ ਤੇ ਆਰਥਿਕ ਅਧਿਕਾਰ ਹਮੇਸ਼ਾ ਜਿਹੜਾ ਉਹ ਕੁਚਲੇ ਗਏ ਆ ਜਦੋਂ ਸੀ 1947 ਤੋਂ ਬਾਅਦ ਆ ਇਤਿਹਾਸ ਪੜਦੇ ਤੇ ਪਤਾ ਲੱਗਦਾ ਕਿ ਸਿੱਖਾਂ ਨੇ ਭਾਰਤ ਦੇ ਨੇਤਾਵਾਂ ਨੇ ਜਿਹੜੇ ਵਾਅਦੇ ਕੀਤੇ ਸੀ ਉਹਨਾਂ ਵਾਦਿਆਂ ਨੂੰ ਚੇਤੇ ਕਰਾਉਂਦੇ ਇਹੋ ਆਖਿਆ ਕਿ ਸਾਨੂੰ ਭਾਰਤ ਦੇ ਅੰਦਰ ਇੱਕ ਐਸਾ ਖੇਤਾ ਚਾਹੀਦਾ ਹੈ ਜਿੱਦੇ ਵਿੱਚ ਸਾਡੇ ਧਾਰਮਿਕ ਹੱਕ ਹਕੂਕ ਸੁਰੱਖਿਅਤ ਰਹਿਣ ਪੰਜਾਬੀ ਸੂਬੇ ਦੀ ਮੰਗ ਕੀਤੀ ਸਖ ਸੂਬਾ ਨਹੀਂ ਕਿਹਾ ਉਹਨਾਂ ਨੇ ਪਾਣੀਆਂ ਦੇ ਹੱਕਾਂ ਦੀ ਗੱਲ ਕੀਤੀ ਪਾਸ਼ਾ ਦੀ ਗੱਲ ਕੀਤੀ ਪਰ ਉਸ ਵਕਤ ਵੀ ਉਸ ਵਕਤ ਦੀ ਜਿਹੜੀ ਕਾਂਗਰਸ ਸਰਕਾਰ ਸੀ ਉਹਨਾਂ ਨੇ ਸਿੱਖਾਂ ਦੇ ਖਿਲਾਫ ਪੂਰੇ ਭਾਰਤ ਦੇ ਵਿੱਚ ਇੱਕ ਅਜੀਹਾ ਵਰਤਾਨ ਸਿਰਜਿਆ ਜਿਸ ਦਾ ਨਤੀਜਾ ਸਤਖੰਦ ਸ੍ਰੀ ਹਰਮੰਦਰ ਸਾਹਿਬ ਸ੍ਰੀ ਅੰਮ੍ਰਿਤਸਰ ਸਾਹਿਬ ਸ੍ਰੀ ਅਕਾਲ ਤਖਤ ਸਾਹਿਬ ਤੇ ਹਮਲਾ ਹੋਇਆ 1984 ਦੇ ਵਿੱਚ ਭਾਰਤ ਦੇ ਕਈ ਸ਼ਹਿਰਾਂ ਦੇ ਵਿੱਚ ਸਿੱਖਾਂ ਦਾ ਕੋਕੋ ਕੇ ਸ਼ਿਕਾਰ ਕੀਤਾ। ਔਰ ਅੱਜ ਤੱਕ ਸਿੱਖਾਂ ਨੂੰ ਉਸ ਮਾਮਲੇ 'ਚ ਇਨਸਾਫ ਨਹੀਂ ਮਿਲਿਆ। ਜਿਹੜੇ ਸਿੱਖਾਂ ਦੇ ਕਤਲ ਕਰਨ ਵਾਲੇ ਦੋਸ਼ੀ ਜਿਹੜੇ ਨੇ ਸ਼ਰੇਆਮ ਨਾ ਸਿਰਫ ਆਜ਼ਾਦੀ ਦੇ ਨਾਲ ਸੜਕਾਂ ਤੇ ਘੁੰਮੇ ਬਲਕੇ ਉਹਨਾਂ ਨੂੰ ਵਜ਼ੀਰੀਆਂ ਦੇ ਕੇ ਨਵਾਜਿਆ ਗਿਆ। ਤੇ ਦੂਜੇ ਪਾਸੇ ਜੇ ਅਸੀਂ ਅੱਜ ਦੀ ਗੱਲ ਕਰੀਏ ਤੇ ਅੱਜ ਵੀ ਸਿੱਖਾਂ ਦੇ ਖਿਲਾਫ ਕਟਿਆ ਕਿਸਮ ਦੇ ਬਰਤਾਂਤ ਸਰਕਾਰੀ ਸਰਪ੍ਰਸਤੀ ਦੇ ਵਿੱਚ ਸਿਰਜੇ ਜਾ ਰਹੇ ਨੇ ਕਿਤੇ ਜੋਧਪੁਰ ਦੇ ਵਿੱਚ ਜੁਡੀਸ਼ਰੀ ਦੇ ਇਮਤਿਹਾਨ ਦੇ ਵਿੱਚ ਸਿੱਖ ਲੜਕਾ ਲੜਕੀ ਨੂੰ ਇਮਤਿਹਾਨ ਦੇ ਵਿੱਚ ਕਕਾਰ ਲਾ ਕੇ ਬੈਠਣ ਦਾ ਆਦੇਸ਼ ਜਾਰੀ ਕੀਤਾ ਜਾਂਦਾ ਔਰ ਹੈਰਾਨੀ ਦੀ ਗੱਲ ਹੈ ਕਿ ਇਸ ਲੋਕ ਸਭਾ ਚੋਣਾਂ ਦੇ ਦੌਰਾਨ ਗੰਗਾ ਨਗਰ ਦੇ ਵਿੱਚ ਚੋਣ ਅਧਿਕਾਰੀਆਂ ਨੇ ਇਹ ਹਦਾਇਤ ਕੀਤੀ ਕਿ ਕੋਈ ਵੀ ਸਿੱਖ ਕਕਾਰ ਪਾ ਕੇ ਵੋਟ ਨਹੀਂ ਪਾ ਸਕਦਾ ਇਹ ਵੀ ਸੜਕ ਦੇ ਤੁਰੇ ਜਾਂਦੇ ਮੰਦ ਬੁੱਧੀ ਰਾਹੀਰ ਜਿਹੜੇ ਆ ਇਸ ਤਰ੍ਹਾਂ ਦੀਆਂ ਗੱਲਾਂ ਨਹੀਂ ਕਰਦੇ ਬਲਕਿ ਸਿੱਖਾਂ ਨਾਲ ਪੱਖਪਾਤੀ ਰਵੱਈਆ ਜਿਹੜਾ ਹੈ ਉਹ ਪੜ੍ਹੇ ਲਿਖੇ ਅਧਿਕਾਰੀਆਂ ਵੱਲੋਂ ਕੀਤਾ ਜਾਂਦਾ ਕਿਤੇ ਨਾ ਕਿਤੇ ਕਿਤੇ ਨਾ ਕਿਤੇ ਅਜਿਹੇ ਹਾਂ ਘਟਨਾਵਾਂ ਜੜੀਆਂ ਨੇ ਉਹ ਕਾਂਗਰਸ ਨੇਤਾ ਦੇ ਬਿਆਨ ਨੂੰ ਪੁਖਤਾ ਕਰਦੀਆਂ ਨੇ ਪਰ ਸਿੱਖਾਂ ਦੇ ਅੰਦਰ ਵੀ ਬੇਗਾਨਗੀ ਦੇ ਭਾਵ ਨੂੰ ਪੈਦਾ ਕਰਦੀਆਂ ਨੇ ਰਾਜਨੀਤਿਕ ਇਤਿਹਾਸ ਦਾ ਇਹ અપਵਾਦ ਹੈ ਕਿ ਹੁਕਮਰਾਨਾ ਨੇ ਕਦੇ ਵੀ ਨਸਲ ਜਾਤ ਖਿੱਤੇ ਤੇ ਫਿਰਕੇ ਦੇ ਭੇਦ ਭਾਵ ਰੱਖੇ ਬਗੈਰ ਜਨਤਾ ਦੇ ਪ੍ਰਤੀ ਸਮਾਨ ਨਿਆਂਪੂਰਨ ਰਾਜ ਧਰਮ ਨਹੀਂ ਨਿਭਾਇਆ ਤੇ ਦੂਜੇ ਪਾਸੇ ਇਹ ਵੀ ਸਚਾਈ ਹੈ ਕਿ ਸਿੱਖਾਂ ਨੇ ਕਦੇ ਜ਼ੁਲਮੀ ਰਾਜਗਿਰ ਸਿਰ ਨਹੀਂ ਚੁਕਾਇਆ ਇਹ ਉਹ ਕਾਰਨ ਹੈ ਕਿ ਬਾਬਰ ਤੋਂ ਲੈ ਕੇ ਦਿੱਲੀ ਦੇ ਤਖਤ ਤੱਕ ਦੇ ਹੁਕਮਰਾਨਾਂ ਦੀਆਂ ਅੱਖਾਂ ਦੇ ਵਿੱਚ ਸਿੱਖ ਹਮੇਸ਼ਾ ਰੜਕਦੇ ਰਹੇ ਨੇ ਸਿੱਖ ਕੌਮ ਨੂੰ ਭਲੇਖਾ ਨਹੀਂ ਹੈ ਕਿ ਕਿਹੜਾ ਹੁਕਮਰਾਨ ਉਹਨਾਂ ਪ੍ਰਤੀ ਕਿਹੋ ਜੀ ਨੀਤੀ ਤੇ ਸੋਚ ਰੱਖਦਾ ਹੈ ਹੈਰਾਨੀ ਦੀ ਗੱਲ ਹੈ ਜਦੋਂ ਸੱਤਾ ਦੇ ਵਿੱਚ ਹੁੰਦੇ ਹੈ ਉਦੋਂ ਰਵਈਆ ਜਿਹੜਾ ਹੈ ਉਹ ਕੁਝ ਹੋਰ ਹੁੰਦਾ ਹੈ ਸਿੱਖਾਂ ਦੇ ਪ੍ਰਤੀ ਘਟਕਿੰਦੀਆਂ ਦੇ ਪ੍ਰਤੀ ਜਦੋਂ ਸੱਤਾ ਤੋਂ ਪਾਸੇ ਹੁੰਦੇ ਹੈ ਉਦੋਂ ਰਵਈਆ ਜਿਹੜਾ ਹੈ ਉਹ ਕੁਝ ਹੋਰ ਹੁੰਦਾ ਹੈ ਪਰ ਇੱਕ ਗੱਲ ਹਮੇਸ਼ਾ ਚੇਤੇ ਰੱਖਣੀ ਹੈ ਅਸੀਂ ਦੇ ਸਿੱਖ ਅਕਾਲ ਪੁਰਖ ਦੇ ਵਿਸਮਾਦੀ ਪ੍ਰਭੂ ਸੱਤਾ ਦੇ ਅਧੀਨ ਰਹਿਣ ਵਾਲੀ ਇੱਕ ਅਨਖੇਲੀ ਤੇ ਬਹਾਦਰ ਕੌਮ ਸਿੱਖਾਂ ਦੀ ਕਿਸੇ ਦੁਨਿਆਵੀ ਹੁਕਮਰਾਨ ਜਾਂ ਸਿਆਸੀ ਤਰ ਤੇ ਕੋਈ ਟੇਕ ਨਹੀਂ ਹੈ ਅਸੀਂ ਸਿਰਫ ਤੇ ਸਿਰਫ ਅਕਾਲ ਪੁਰਖ ਪਰਮੇਸ਼ਵਰ ਦੇ ਆਸਰੇ ਜ਼ਿੰਦਗੀ ਜਿਉਣ ਵਾਲੇ ਔਰ ਹਮੇਸ਼ਾ ਹੀ ਅਸੀਂ ਜ਼ੁਲਮ ਦੇ ਖਿਲਾਫ ਬੋਲਣ ਵਾਲੇ ਚਾਹੇ ਉਹ ਜ਼ੁਲਮ ਸਾਡੇ ਪਿੰਡਿਆ ਤੇ ਹੁੰਦਾ ਹੋਵੇ ਜਾਂ ਕਿਸੇ ਹੋਰ ਤੇ ਵਾਹਿਗੁਰੂ ਸਾਡੇ ਤੇ ਹਮੇਸ਼ਾ ਹੀ ਕਿਰਪਾ ਕਰੇ ਔਰ ਅਸੀਂ ਸੰਜ ਰੱਖਣ ਵਾਲੇ ਇਸ ਸੰਸਾਰ ਦੇ ਵਿੱਚ ਬਣ ਕੇ ਚੱਲ ਸਕੀਏ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤ